ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਪਲੂਣ ਬੱਸੀ ਆ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਹਰਮਨ ਸਿੰਘ।
ਪਿੰਡ?
ਪਿੰਡ ਬੁੱਟਰ, ਜ਼ਿਲ੍ਹਾ ਮੋਗਾ।
ਜ਼ਿਲ੍ਹਾ? ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਬੈੜ ਬਾਈ ਆਪਣੇ ਕੋਲੇ ਪਲੂਣ ਸੂੰਦੀ ਆ।
ਠੀਕ ਹੈ ਜੀ।
ਇਹਦੀ ਮਾਂ ਥੱਲੋਂ ਦੁੱਧ ਆਪਾਂ 16-17 ਕਿਲੋ ਚੋਇਆ ਹੋਇਆ। ਪਲੂਣ ਵੱਛੀ ਆਪਣੇ ਕੋਲੇ ਸੂੰਦੀ, ਜਾਣੀ ਕਿ 5-4 ਦਿਨਾਂ ਦੀ ਕੱਚੀ ਆ ਵੱਛੀ, ਠੰਡੀ ਸੀਲ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ ਜਾਇਜ਼
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ।
ਤੋਰ ਦੋ ਭਰਾ, ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। 5-4 ਦਿਨ ਬਾਈ ਕਹਿੰਦਾ ਲੈਂਦੀ ਆ। ਗਰਮੀ ਬਹੁਤ ਘੱਟ ਮੰਨਦੀ ਬਾਈ ਨਾ ਇਹ।
ਕ੍ਰਾਸ ਬਾਈ, ਗਰਮੀ ਨਹੀਂ ਮੰਨਦੀ ਜਮਾਂ ਹੀ।
ਠੀਕ ਹੈ ਜੀ।
ਠੰਡੀ ਸੀਲ ਪੂਰੀ, ਜਿਵੇਂ ਮਰਜ਼ੀ ਜਵਾਕ ਖੋਲੀ ਫਿਰੇ।
ਠੀਕ ਹੈ ਜੀ। ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲੋ ਜੀ, ਭਲੂਣ ਹੋਈ ਵੀ ਹਨਾ।
ਭਲੂਣ ਹੋਈ ਆ ਬਾਈ, ਉਹ ਤਾਂ ਸੂ ਕੇ ਲੈ ਜੂ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਕ੍ਰਾਸ ਚ ਆ ਗਈ ਇਹ।
ਹਾਂਜੀ ਬਾਈ, ਕ੍ਰਾਸ।
ਗਰਮੀ ਦਾ ਤੋਹਫਾ।
ਹਾਂਜੀ।
ਲੋ ਭਰਾ।
ਗਰਮੀ ਗੁਰਮੀ ਬਾਈ ਜਮਾਂ ਨਹੀਂ ਮੰਨਦੀ।
ਠੀਕ ਹੈ ਜੀ। ਬਾਈ ਰੇਟ ਜਮਾ ਜਾਇਜ਼ ਹੀ ਹੋਊਗਾ?
ਰੇਟ ਜਮਾਂ ਜਾਇਜ਼ ਬਾਈ, ਮੋੜ ਦੇਣੇ, ਫੋਨ ਤੇ ਹੋਊਗਾ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਭਲਾ ਭਲਾ ਬੰਨੀਆਂ ਹੋਈਆਂ ਤੇ ਭਲੂਣ ਜ਼ਰੂਰ ਆਈ ਵੀ ਚੈੱਕ ਕਰ ਸਕਦੇ ਲੇਵਾ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.